ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਮੇਨ ਅੱਡਾ ਅਮਰਕੋਟ ਆ ਗਿਆ। ਤੇ ਗੁਰਵੰਤ ਨੂੰ ਮਿਲਾਵਾਂਗੇ ਤੁਹਾਨੂੰ। 6-7 ਐਨੀਮਲ ਇਸ ਵੀਡੀਓ ਦੇ ਵਿੱਚ ਵਿਕਰੀ ਵਾਲੇ ਰਹਿਣਗੇ, ਤਕਰੀਬਨ ਸਾਰੀਆਂ ਮਈਆਂ ਸੂਈਆਂ ਸਵਾਈਆਂ ਹੀ, ਕੋਈ ਗੱਭਣ ਨਹੀਂ ਵਿਖਾਉਂਦੇ ਤੁਹਾਨੂੰ। ਸਾਰੀਆਂ ਸੂਈਆਂ ਸਵਾਈਆਂ, ਚੰਗੇ ਦੁੱਧ ਤੇ ਚੱਲਦੀਆਂ ਮਈਆਂ ਝੋਟੀਆਂ। ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਤੇ ਕੀ ਲੇਖਾ ਜੋਖਾ, ਉਹ ਆਪਾਂ ਮਾਲਕਾਂ ਤੋਂ ਪੁੱਛਦੇ ਆਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਵੇਖਿਓ, ਨੀਲੀ ਰਾਵੀ ਦੀ ਝੋਟੀ ਵੀ ਵਿਖਾਉਣੀ ਆ ਤੁਹਾਨੂੰ ਵੀਡੀਓ ਦੇ ਵਿੱਚ ਇਸੇ ਦੇ। ਕਿਆ ਬਾਤ ਆ, ਟੌਪ ਦਾ ਨਗੀਨਾ ਹੀ ਆ ਸੱਜਣੋ। ਮੋਹਰਾ ਦੀ ਆ ਵੀ ਕਰਮਾਂ ਵਾਲੀ ਕੱਟੀ ਮੋਹਰਾ ਦੀ। ਇਹ ਤੋਂ ਹੀ ਕਰੀਏ ਸ਼ੁਰੂ ਆਪਾਂ। ਬੜਾ ਚੰਗਾ ਕੱਦ ਕਾਠ, ਮਗਰ ਕੱਟੀ। ਆਜੋ ਲਈਏ ਜਾਣਕਾਰੀ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ।
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ, ਹੋਰ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਸ਼ੁਕਰ ਆ ਪ੍ਰਮਾਤਮਾ ਚੜ੍ਹਦੀ ਕਲਾ ਹੀ ਰੱਖੇ, ਹਨਾ।
ਹਾਂਜੀ।
ਤੇ ਐਡਰੈਸ ਦੇ ਦਈਏ।
ਐਡਰੈਸ ਹੈਗਾ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ 9877280430, 9877280430।
ਇਹ ਤੇ ਕਰੇ ਸੰਪਰਕ।
ਹਾਂਜੀ।
ਕਿੰਨੇ ਵਿਖਾਈਏ ਅੱਜ?
ਅੱਜ ਆਪਾਂ 6 ਨਗ ਵਿਖਾਉਣੇ ਆ।
6 ਵਿਖਾ ਦਈਏ।
ਹਾਂ, ਸਾਰੇ ਸੂਏ ਸਵਾਏ ਆ।
ਕੋਈ ਗੱਭਣ ਨਹੀਂ, ਤਾਜ਼ੀਆਂ ਹੀ।
ਹਾਂਜੀ, ਤੇ ਤਾਜ਼ੀਆਂ, ਤਿੰਨਾਂ ਮਗਰ ਕੱਟੀਆਂ ਤੇ ਤਿੰਨਾਂ ਮਗਰ ਕੱਟੇ ਜੀ।
6 ਵਿਖਾਉਣੀਆਂ, ਤਿੰਨਾਂ ਮਗਰ ਕੱਟੀਆਂ ਤੇ ਤਿੰਨਾਂ ਮਗਰ ਹੀ ਕੱਟੇ।
ਹਾਂਜੀ।
ਆਹ ਝੋਟੀ ਦਾ ਕੀ ਓੜਾ ਬੰਨਾ?
ਇਹ ਪਹਿਲਾ ਸੂਆ ਕੱਟੀ ਸੂਈ, ਚਾਰ ਦੰਦ ਜੀ ਮੂੰਹ।
ਮੂੰਹੋਂ ਚਾਰ ਦੰਦ, ਪਹਿਲਾ ਸੂਆ ਕੱਟੀ ਸੂਈ, ਮਗਰ ਵੀ ਕੱਟੀ
ਹਾਂ, ਮਗਰੋਂ ਕੱਟੀ ਆਪ ਝੋਟੀ ਐਮ 29 ਦੀ ਤੇ ਆਪ ਐਮ 29 ਦੀ ਝੋਟੀ।
ਹੈ ਮਾਲਕਾਂ ਨੇ ਦੱਸਿਆ।
ਹਾਂ, ਤੇ ਆਹ ਟੀਕਾ ਅਰਜਨ ਕੁੰਗੜ ਦਾ ਲੱਗਾ ਜੀ।
ਅਰਜਨ ਮਗਰ ਕੱਟੀ ਵੀ।
ਅਰਜਨ ਕੁੰਗੜ ਦਾ। ਹਾਂ,
ਕਿਆ ਬਾਤ ਆ, ਕਿਆ ਬਾਤ ਆ। ਤੇ ਹੁਣ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ ਦੁੱਧ ਤੇ ਆ ਗਈ ਆ?
ਇਹਨੂੰ ਸੂਈ ਨੂੰ ਕੋਈ 8 ਮੰਨ ਲੇ, ਕੋਈ 10 ਮੰਨ ਲੇ, ਕੋਈ 12 ਮੰਨ ਲੇ, ਇੰਨਾ ਕੁ ਸਮਾਂ ਹੋ ਗਿਆ ਜੀ।
ਠੀਕ ਆ, 10-12 ਦਿਨਾਂ ਦੀ ਸੂਈ,
ਹਾਂਜੀ ਹਾਂਜੀ, 12 ਕਿਲੋ ਦੁੱਧ ਹੁਣ ਹੋਊਗਾ ਇਸ ਟਾਈਮ ਜਿਹੜਾ ਤਿਆਰ ਹੈ ਥੱਲੇ।
12 ਕਿਲੋ ਦੁੱਧ ਹੋਊਗਾ ਜਿਹੜਾ ਭੈਣ ਭਰਾ ਕੇ ਚੋ ਲੇ।
ਹਾਂਜੀ ਹਾਂ, ਜਿਹੜਾ ਚੋ ਲੈਣਾ ਆਪਾਂ।
ਕੱਦ ਕਾਠ ਬਹੁਤ ਆ ਹਨਾ,
ਕੱਦ ਕਾਠ ਤੇ ਕੋਈ ਸ਼ੱਕ ਹੀ ਨਹੀਂਗਾ, ਆਹ ਵੇਖ ਲਓ।
ਵੇਲ ਕੱਦ ਇੱਕ ਰੰਗ ਕਾਲੀ ਹੈ ਨਾ।
ਹਾਂਜੀ ਹਾਂਜੀ, ਉਂਝ ਵੀ ਠੰਡੀ ਧੀਰੀ ਕਰਮ ਵਾਲੀ ਆ ਵੇਖੋ।
ਠੀਕ ਹੈ, ਠੀਕ ਠੀਕ, ਓਕੇ।
ਹਾਂ,
ਲੈ ਕੱਢ ਬਾਹਰ, ਇਹਦੀ ਕਰਾ ਦੇ ਤੋਰ ਚੈੱਕ।
ਕਿਸੇ ਗੱਲੋਂ ਨਹੀਂ ਸੰਧੂ ਸਾਹਿਬ ਘੁੱਸੀ ਨਾ, ਨਾ ਸਿੰਗ ਵੱਲੋਂ, ਨਾ ਕੱਦ ਵੱਲੋਂ, ਵੇਲ ਵੱਲੋਂ ਕਰਮ ਵਾਲੀ।
ਆ ਜਾ ਪੁੱਤ, ਆ ਜਾ, ਆ ਜਾ। ਹਾਂ, ਨਹੀਂ ਨਹੀਂ, ਚੰਗੀ ਆ। ਇਹਦੀ ਸਿਫਤ ਆਪੇ ਭੈਣ ਭਰਾ ਹੀ ਦੱਸਣਗੇ।
ਹਾਂਜੀ
ਬਣਦੀ ਤਾਂ ਚੰਗੀ ਹੋਊ ਸ਼ਾਮ ਤੱਕ।
ਹਾਂਜੀ, ਬਹੁਤ ਚੰਗੀ ਬਣ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ। ਹਾਂ, ਨਹੀਂ ਨਹੀਂ, ਠੀਕ ਆ।
ਸਵੇਰੇ 6 ਵਜੇ ਦੀ ਚੁਆਈ ਆਪਣੀ, ਟਾਈਮੋ ਟਾਈਮ ਅਗਲਾ ਤਸੱਲੀ ਕਰ ਸਕਦਾ ਕੋਈ ਵੀਰ ਭਰਾ ਆਣ ਕੇ।
ਨਹੀਂ, ਇੰਨਾ ਦੁੱਧ ਇਹਨੂੰ ਆਂਦਾ ਵੀ ਕੀ ਆ।
ਹਾਂਜੀ, ਦੁੱਧ 14-15 ਕਿਲੋ ਝੋਟੀ ਸੰਧੂ ਸਾਹਿਬ ਦਊਗੀ ਅਜੇ ਝੋਟੀ ਦੁੱਧ ਤੇ ਆਉਣੀ ਹੈ।
ਹਾਂ, ਲੇਟੀ ਲੂਟੀ ਚੜ ਜੇ ਨਾ ਝੋਟੀ ਨੂੰ, ਹਾਂ, ਦਾਣਾ ਦੂਣਾ ਪੈ ਜੇ ਕਰਮਾਂ ਵਾਲੀ ਨੂੰ ਖੁੱਲਾ, ਆ ਜੂਗੀ ਦੁੱਧ ਤੇ, ਕੋਈ ਸ਼ੱਕ ਨਹੀਂ।
ਹਾਂ, ਅਜੇ ਦੁੱਧ ਤੇ ਆਉਣੀ ਆ ਕੱਟੀ। ਹਾਂਜੀ,
ਦੇਖੋ ਸੱਜਣੋ, ਜਾਤ ਨਸਲ ਫੁੱਲ ਆ, ਓਕੇ ਰਿਪੋਰਟ।
ਲਾ ਦਈਏ ਬੱਚਾ।
ਲਾ ਦੇ, ਲਾ ਦੇ, ਕੋਈ ਚੱਕਰ ਨਹੀਂ, ਲਾ ਦੇ। ਪੂਰਾ ਲੰਬਾ ਹੋ ਜੂ ਸਮਾਂ, ਕੋਈ ਨਹੀਂ, ਤਸੱਲੀ ਵੀ ਹੋ ਜੂਗੀ ਅਗਲੇ ਦੀ। ਸੱਜਣੋ ਦੇਖੋ, ਝੋਟੀ ਦਾ ਥਣ ਵੇਖਣ ਨੂੰ ਨਾ ਐ ਲੱਗਿਆ ਸੀ ਜਿਵੇਂ ਬਰੀਕ ਆ, ਤੇ ਪਰ ਕਰਮਾਂ ਵਾਲੀ ਨੇ ਪਸਮਾ ਕੀਤਾ ਕੱਟੀ ਨੇ। ਕੀ ਕਹਿਣ।
ਸੰਧੂ ਸਾਹਿਬ ਅੱਧਾ ਟਾਈਮ ਹੋਇਆ ਜੀ।
ਹਾਂ, ਵਾਕਿਆ
ਆ ਵੇਖੋ ਚੁਆਈ।
ਕਿਆ ਬਾਤ ਆ। ਘਰੇ ਰੱਖਣ ਵਾਲੀ ਝੋਟੀ ਹੈ ਹਨਾ,
ਹਾਂਜੀ,
ਕੋਈ ਪੂਰ ਛੱਟਾ ਨਹੀਂ, ਕੋਈ ਥਣ ਨਹੀਂ ਹਨਾ।
ਜਿੱਡਾ ਮੋਟਾ ਥਣ ਆ ਉਰੋਂ ਮੋਟੀ ਧਾਰ ਆਉਂਦੀ ਕਰਮ ਵਾਲੀ।
ਨਹੀਂ ਵਾਕਈ ਬਾਹਲਾ ਨਾ ਡੋਲੀਏ, ਫਿਰ ਕਈਆਂ ਨੇ ਕਹਿਣਾ ਯਾਰ ਜ਼ਿਆਦਾ ਦੁੱਧ ਡੋਲ ਦੇ ਥੱਲੇ ਘਰ ਦੇ ਪਿੱਛੋਂ ਐ ਨੂੰ।
ਆ ਵੇਖੋ
ਕਿਆ ਬਾਤ ਆ,
ਕਰਮ ਵਾਲੀ ਦਾ।
ਉਹਦੀ ਜੀ 2 ਲੱਖ ਦੀ ਜੋ ਦੂਜੇ ਸੂਏ।
ਹਾਂਜੀ
ਵਾਕਿਆ ਕੋਈ ਸ਼ੱਕ ਨਹੀਂ, ਝੋਟੀ ਝੋਟੀ ਆ, ਕੋਈ ਸ਼ੱਕ ਨਹੀਂ, ਚੰਗੀ ਕੱਟੀ ਆ ਯਾਰ, ਹੱਥ ਧਰਾ ਹੈ ਨਹੀਂ ਕੋਈ।
ਸੰਧੂ ਸਾਹਿਬ, ਇਹ ਨਹੀਂ ਕੋਈ ਆਣ ਕੇ ਆਦਾ ਕਿ ਨਿੱਕੀ ਜੇ ਕਿਸੇ ਗੱਲੋਂ ਲੰਮੀ ਘੱਟ ਆ ਬੇਲ 'ਚ, ਕੋਈ ਕਿਸੇ ਗੱਲੋਂ ਨਹੀਂ ਇਹਨੂੰ ਨਿੰਦਦਾ ਕੋਈ ਆਣ ਕੇ।
ਵਾਕਿਆ ਯਾਰ ਚੰਗੀ ਆ ਵਿਚਾਰੀ, ਜਿਉਂਦੀ ਰਵੇ ਹਨਾ।
ਹਾਂਜੀ,
ਰੇਟ
ਇਹਦੀ ਡਿਮਾਂਡ ਸੰਧੂ ਸਾਹਿਬ ਅੱਜ ਦੀ ਹੈਗੀ 1.25 ਲੱਖ ਰੁਪਈਆ।
1,25,000।
ਹਾਂਜੀ, ਉਹ ਚੋਂ ਕੋਈ ਮਾਨਤਾਨ ਕਰ ਦਿਆਂਗੇ ਮੌਕੇ ਤੇ।
ਆਏ ਭੈਣ ਭਰਾ ਦਾ ਮਾਨ ਤਾਨ ਕਰ।
ਹਾਂਜੀ
ਕੱਟੀ ਕੱਟੀ ਆ ਪਰ ਹਨਾ, ਵੀ ਐ ਨਹੀਂ ਆ ਕੇ ਕੋਈ ਨਿੰਦੂਗਾ।
ਹਾਂਜੀ,
ਨਹੀਂ, ਬਹੁਤ ਚੰਗੀ ਆ, ਧੰਨਵਾਦ ਆ। ਤੇ ਇਹਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਝੋਟੀ ਸੂਈ ਜੀ।
ਠੀਕ ਆ,
ਹਾਂ, ਇਹਦੀ ਚਵਾਈ ਅੱਜ ਹੀ ਸਵੇਰੇ ਆਪਾਂ ਲਿਆਂਦੀ ਆ।
ਠੀਕ ਆ,
ਇਹਦੀ ਸਵੇਰੇ ਕੋਈ ਚਵਾਈ 7:30 7:45 ਵਜੇ ਹੋਈ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂ, ਇਹਦੇ ਮਗਰੋਂ ਕੱਟੀ ਜੀ।
ਇਹਦੇ ਮਗਰ ਵੀ ਕੱਟੀ, ਕੱਢ ਦੇ ਬਾਹਰ।
ਹਾਂ, ਇਹਨੂੰ 4 ਦਿਨ 4 ਦਿਨ ਹੋਏ ਜੀ ਸੂਈ ਨੂੰ।
ਮੱਝ ਦੁੱਧ ਵਾਲੀ ਆ ਹਨਾ, ਦੁੱਧ ਚੰਗਾ ਦੇਊਗੀ ਮੈਂ।
ਹਾਂਜੀ, ਚੌਥਾ ਦਿਨ ਆ। ਦੁੱਧ ਪਹਿਲੇ ਸੂਏ ਆਂਦੇ 12 ਕਿਲੋ ਤੋਂ ਬਾਹਰ ਦਿੱਤਾ ਨੇ,
ਹਾਂ, ਦਿੱਤਾ ਵੀ ਹੋਊਗਾ, ਲੇਵੇ ਭਾਂਡੇ ਦੀ ਚੰਗੀ।
ਹੁਣ 10 ਕਿਲੋ ਬੋਲਾ ਹੋਊ ਨਾ ਇਸ ਟਾਈਮ।
ਓਕੇ। ਇਹਦੀ ਆ ਕੱਟੀ ਮੂਹਰੇ ਖੜੀ ਜਿਹੜੀ ਤਾਜੀ ਆ ਜਮਾਂ ਹੀ ਹਨਾ।
ਹਾਂਜੀ ਹਾਂਜੀ, ਅੱਜ ਚੌਥਾ ਚੌਂਕ ਦਿਨਾਂ ਦੀ ਸੂਈ
ਕੱਟੀ ਬੜੀ ਸੋਹਣੀ ਦਿੱਤੀ ਇਹਨੇ ਯਾਰ, ਵੇਖ।
ਆ। ਕੱਟੀ ਬਹੁਤ ਚੰਗੀ ਪਲੀ।
ਹਾਂ, ਨੱਗਰ ਦਿੱਤੀ ਆ, ਜੰਮੀ ਪਲੀ। ਆ ਵੀ ਨਗੀਨਾ ਵਿਖਾਉਣਾ ਤੁਹਾਨੂੰ।
ਇੱਕ ਹੋਰ ਗੱਲ ਸੰਧੂ ਸਾਹਿਬ ਹੈਗੀ ਜੋ, ਇਹ ਮੱਝ ਬੱਚਾ ਨੀਲੀ ਦਾ ਪਾ ਸਕਦੀ।
ਹਾਂਜੀ, ਪਾ ਸਕਦੀ ਆ, ਪਾ ਸਕਦੀ, ਕੋਈ ਸ਼ੱਕ ਨਹੀਂ।
ਹਾਂ, ਭਾਵੇਂ ਮੋਹਰਾ ਦੀ।
ਹਾਂ, ਨਹੀਂ, ਲੇਵੇ ਭਾਂਡੇ ਦੀਆਂ ਬੜੀਆਂ ਸਫਾਈਆਂ, ਮੈਂ ਇਹਨੂੰ ਮੈਂ ਦੁੱਧ ਦੇਊਗੀ।
ਇਹ ਸੰਧੂ ਸਾਹਿਬ ਅੱਜ ਵਾਲੀ ਵੀਡੀਓ 'ਚ ਮੱਝਾਂ ਨਾ ਲਈਆਂ ਕਰ ਘੱਟ ਆਖਿਆ ਵੀ ਇਹ ਭਾਅ ਦੇਣਾ
ਸੰਧੂ ਸਾਹਿਬ ਜਿਹੜੇ ਅੱਜ ਦੇ ਰੇਟ ਹੈ ਨਾ ਆਪਣੇ, ਜੇ ਕੋਈ ਵੀਰ ਭਰਾ ਆਉਣਾ ਦਾ ਨਾ, ਐਰੋ ਸਸਤੀਆਂ ਹੋਣਗੀਆਂ, ਐਰੋ ਸਸਤੀਆਂ ਨਹੀਂ ਜੀ ਹੋਣੀਆਂ।
ਹਾਂ, ਇਦੋਂ ਤਾਂ ਗਾਂਹ ਹੁਣ ਟੈਟ ਹੋਊਗਾ ਕੰਮ।
ਹਾਂ
ਵਾਕਿਆ ਹੀ ਝੋਟੀ ਚੰਗੀ ਆ। ਕਿਆ ਬਾਤ।
ਪਲੀ ਪੁਲੀ ਸੰਧੂ ਸਾਹਿਬ ਬਹੁਤ ਚੰਗੀ ਝੋਟੀ,
ਹਾਂ ਨਹੀਂ ਚੰਗੀ ਆ, ਚੰਗੀ ਆ, ਕੋਈ ਸ਼ੱਕ ਨਹੀਂ। ਚੋਣ ਬਹੁਤ ਚੰਗਾ ਹੋਊਗਾ ਝੋਟੀ ਦਾ,
ਚਵਾ ਬਹੁਤ ਚੰਗਾ ਇਹਦਾ ਵੀ।
ਥਣ ਬਾਹਲਾ ਚੰਗਾ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ,
ਕਿਆ ਬਾਤ ਆ। ਬੱਚਾ ਲਾ ਲਾ ਨੀ, ਮੈਂ ਤੈਨੂੰ ਪਹਿਲਾਂ ਹੀ ਕਿਹਾ ਵੀ ਚਵਾ ਹੀ ਕਰਮਾਂ ਵਾਲੀ ਨੂੰ।
ਚਵਾਈ ਸੰਧੂ ਸਾਹਿਬ ਬਹੁਤ ਚੰਗੀ ਆ। ਵੇਖੋ।
ਹਾਂ ਥੋੜੀ ਮੇਰੇ ਤੋਂ ਡਰਦੀ ਹੈ, ਬਸ ਕਰ ਬਸ ਕਰ।
ਹਾਂਜੀ, ਅਜੇ ਆਪਾਂ ਕੋਈ ਪਸਮਾਈ ਨਹੀਂ, ਜਿਹੜਾ ਥਣਾ ਦੁੱਧ ਉਹ।
ਹਾਂ ਉਹ ਡੋਕੇ ਹੀ ਆ।
ਹਾਂਜੀ,
ਕਿਆ ਬਾਤ ਆ। ਆ ਜਾਣਾ ਇਹਨੇ, ਕਿੱਲੇ ਠੋਕੂਗੀ ਕਰਮਾਂ ਵਾਲੀ।
ਆ ਜਾਣੀ। ਹਾਂਜੀ,
ਇਹਦਾ ਰੇਟ ਕੀ ਕਰੀਏ?
ਇਹਦੀ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ 1.10 ਕਰ ਲਈਏ, ਵੇਚੀਆਂ ਇਹੋ ਜਿਹੀਆਂ 1,10,000 ਦੀਆਂ ਆਪਾਂ।
ਹਾਂ ਝੋਟੀ ਮੈਂ ਚੰਗੀ ਆ।
ਹਾਂਜੀ, ਅੱਜ ਦੀ ਡਿਮਾਂਡ ਇਹਦੀ 95,000, 90,000 ਦੀ ਦੇ ਦਾਂਗੇ।
ਡਿਮਾਂਡ ਇਹਦੀ ਹੈਗੀ ਅੱਜ ਦੀ 95 ਤੇ 90,000 ਦੀ।
ਹਾਂਜੀ, 90,000 ਦੀ ਹਾਂ ਨਾ ਜਿਹੜੀ ਹੋ ਜਾਊ।
ਕੋਈ ਮਾੜੀ ਨਹੀਂ ਯਾਰ, ਬਹੁਤ
12 ਕਿਲੋ ਕੰਡੇ ਦੇ ਤਾਂ
12 ਕਿਲੋ ਦੁੱਧ ਕੰਡੇ ਤੇ ਭਰ ਦੂਗੀ ਝੋਟੀ।
ਧਰ ਦੂ, ਆਰਾਮ ਨਾਲ ਧਰ ਦੂਗੀ, ਇਹਨਾਂ ਦਾ ਲਿਖ ਕੇ ਵੀ ਲੈ ਜੇ ਅਗਲਾ ਯਾਰ।
ਹਾਂਜੀ, 10 ਕਿਲੋ, 10 ਕਿਲੋ ਬੋਲਾ ਹੋਣੀ ਹੋਊ।
ਆਹ ਪੂਛ ਨਿੱਕੀ ਜਿਹੀ ਵਾਲੀਆਂ ਬਹੁਤ ਖਰੀਆਂ ਦੁੱਧ ਨੂੰ ਮੰਝਾਂ ਵੇਖੋ।
ਹਾਂਜੀ, ਐ ਐ ਲੇਵਾ ਬਹਿ ਗਈ ਆਊਗੀ, ਆਹ ਵੇਖੋ ਆ ਗਈ।
ਹਾਂ ਮੈਂ ਤੈਨੂੰ ਦੱਸਿਆ ਨਹੀਂ, ਆ ਜਾਣਾ ਕਰਮਾਂ ਵਾਲੀ ਨੇ, ਧਾਰਾਂ ਮਾਰਤੀਆਂ ਨਾ ਬਹਿ ਕੇ।
ਹਾਂਜੀ ਹਾਂਜੀ
ਓਕੇ, ਮਗਰ ਵੀ ਕੱਟੀ
ਹਾਂਜੀ,
90,000 ਦੀ। ਤੇ ਇਹਦਾ ਕੀ ਲੇਖਾ ਜੋਖਾ ਹੋਣਾ? ਇਹ ਪੀਸ ਦਾ ਕੱਢ ਕੇ ਲੇਖ ਕੜਿਆ ਲੈ।
ਇਹ ਪਹਿਲਾ ਸੂਆ ਸੂਈ ਜੀ ਕੱਟੀ,
ਚਾਰ ਦੰਦ
ਚਾਰ ਦੰਦ ਮੂੰਹ, ਅੱਜ ਚੌਥਾ ਦਿਨ ਹੋਇਆ ਜੀ ਸੂਈ ਨੂੰ।
ਚਾਰ ਦੰਦ, ਪਹਿਲਾ ਸੂਆ, ਕਿਸੇ ਚੰਗੇ ਸੀਮਨ ਦੀ ਝੋਟੀ ਆ ਹਨਾ।
ਹਾਂਜੀ, ਚੌਥਾ ਦਿਨ ਹੋਇਆ ਜੀ ਸੂਈ ਨੂੰ।
ਹੈ
ਪਰ ਤਿੰਨ ਨਿਕਲ ਗਈ ਮਗਰੋਂ।
ਤੇਲ ਨਿਕਲ ਗਈ, ਆਪਾਂ ਤਿੱਪ ਕੇ ਲਈ ਟੁੱਕੀ,
ਸਾਰੇ ਇਲਾਕੇ ਨੂੰ ਪਤਾ ਹੈ ਜੇ ਢੁੱਕੀ ਮਾਈ ਤੇ ਪੈਸੇ ਲੱਗਦੇ ਰਹੇ ਤੇ 1,60,000 ਮੁੱਲ ਕਰਨਾ ਇਹਦਾ ਮਾਰ।
ਤੇ ਟੁੱਕੀ ਲਈ ਝੋਟੀ। ਉਸ ਦਿਨ ਤਿੱਪਣ ਆ ਗਈ, ਜਿਹੜੀ ਦੋ ਬੂੰਦਾਂ ਆ ਗਈ ਉਹ ਹੀ ਆਉਂਦੀ ਹੈ ਦੋ ਤਿੰਨ ਧਾਰਾਂ।
ਤੇ ਇੱਥੇ ਦੂਜਾ ਕੀ ਨਾ ਲੈਂਦੇ, ਇੱਕ ਗੱਲ ਆਪਾਂ ਹੋਰ ਵੀ ਸਾਂਝੀ ਕਰੀਏ।
ਹਾਂਜੀ,
ਆਪਾਂ ਨੂੰ ਅਗਲਾ ਕਹਿ ਦਿੰਦਾ, ਜੇ ਆਪਣੇ ਤੋਂ ਕੋਈ ਲੱਗਿਆ ਹੁੰਦਾ ਤੇ ਉਹਨੇ ਕਹਿਣਾ ਸੀਗਾ ਹਨਾ ਯਾਰ ਬਾਈ ਹੋਰੀ ਠੱਗੀ ਮਾਰ ਗਏ।
ਉਹਨੇ ਸੰਧੂ ਸਾਹਿਬ ਤੁਹਾਨੂੰ ਫੋਨ ਲਾਉਣੇ, ਉਹਨੇ ਪਤਾ ਕਰਨਾ ਸੀ, ਉਹਨੇ ਤੁਹਾਨੂੰ ਫੋਨ ਲਾਉਣੇ ਕਿ ਸਾਨੂੰ ਠੱਗ ਲਿਆ, ਤੇ ਪਰ
ਮੁੜ ਕੇ ਆਪਾਂ ਉਹਦੇ ਘਰੇ ਵੀ ਨਹੀਂ ਗਏ, ਉਹਨੂੰ ਪੁੱਛਣ ਵੀ ਨਹੀਂ ਗਏ।
ਹਾਂ ਹੁਣ ਆਪਾਂ ਮਾਲਕਾਂ ਦੇ ਘਰੇ ਵੀ ਨਹੀਂ ਗਏ ਹੋਣੇ,
ਆਪਾਂ ਹੁਣ ਕਿਹਨੂੰ ਜਾ ਕੇ ਆਖੀਏ। ਹਾਂ
ਹਾਂਜੀ, ਨਾ ਨਾ, ਆਪਾਂ ਵੀ ਲੈਣ ਜਾਣਾ ਜਦੋਂ ਲੈ ਆਂਦੀ ਤੇ ਫਿਰ ਕਿਹੜੀ ਗੱਲ।
ਜਦੋਂ ਬੂੰਦਾਂ ਵੇਖ ਲਏ
ਇਹਦੇ ਤਾਂ ਪੈਸੇ ਦੇ ਦਿੱਤੇ, ਜੇ ਦੇਣ ਵਾਲੇ ਹੁੰਦੇ ਤਾਂ ਵੀ ਨਹੀਂ ਜਾਣਾ।
ਤਾਂ ਵੀ ਨਹੀਂ ਸੀ ਜਾਣਾ।
ਹਾਂ,
ਸੰਧੂ ਸਾਹਿਬ ਝੋਟੀ ਦਾ ਆਂਦੀ ਮੈਨੂੰ ਜਿੱਥੇ ਮਰਜ਼ੀ ਵੇਚ ਦੇ ਕਰਮ ਵਾਲੀ।
ਤੇਰਾ ਭਲਾ ਜੇ, ਬੜੀ ਕੱਟੀ ਨਗੀਨਾ ਸੀ ਯਾਰ।
ਹਾਂਜੀ
ਤੇ ਬਾਬਾ ਚੱਲ ਬੱਚੇ ਬੁੱਚੇ ਲੈਣ ਵਾਲੇ ਨੂੰ ਤਾਂ ਕੁਛ ਨਹੀਂ ਆਂਦੀ,
ਸੰਧੂ ਸਾਹਿਬ ਬੁਲਬੁਲ ਦਾ ਬੱਚਾ ਕਰਮ ਵਾਲੀ,
ਬੁਲਬੁਲ ਦਾ ਬੱਚਾ 12 ਕਿਲੋ ਦੁੱਧ ਧਰ ਦੂਗੀ ਪਹਿਲਾਂ ਨਹੀਂ।
ਤਿੰਨ ਥਣਾਂ ਚ ਵੀ।
ਦਾ 8 9 8 ਕਿਲੋ ਬੋਲਾ ਹੁਣ,
ਜਮਾਂਦਰੂ ਚੱਲਣੇ ਨਾ, ਇਹ ਕੋਈ ਬਾਅਦ ਥੋੜਾ ਚੱਲਣ ਹੋਈ।
ਹਾਂ ਇਹ ਦੁੱਧ ਦੂਜੀਆਂ ਨਾੜਾਂ ਚ ਆ ਜੂ।
8 ਕਿਲੋ ਬੋਲਾ ਹੈ। ਹਾਂ ਆ ਜਾਊਗਾ 8 ਕਿਲੋ, 8 ਕਿਲੋ ਬੋਲਾ ਕਰਮ ਵਾਲੀ ਥੱਲੇ।
ਓਕੇ, 8 ਕਿਲੋ ਬੋਲਾ ਤੇ ਮਗਰ ਬੱਚਾ ਇਹਦੇ ਕੱਟਾ।
ਹਾਂ, ਮਗਰੇ ਤੇ ਕੱਟਾ।
ਬੜੀ ਯਾਰ ਰੀਜਨਲ ਝੋਟੀ ਹੈ ਨਾ।
ਹਾਂਜੀ ਹਾਂਜੀ,
ਕਿਆ ਬਾਤ,
ਝੋਟੀ ਤੇ 10 ਦੀ ਕਿੱਲੇ ਤੇ ਵੱਜੀ ਮੈਂ ਹੈਗੀ ਆ।
ਵਾਕਿਆ ਕੋਈ ਸ਼ੱਕ ਨਹੀਂ, ਮੂਰਤੀ ਸੀ
ਹਾਂਜੀ
ਤੇਰਾ। ਕਿੱਥੇ ਆ ਕੇ ਕਿਸਮਤ ਹਾਰ ਦੇਗੀ ਹੈ ਨਾ,
2 ਘੰਟਿਆਂ ਦੀ ਕਿਸਮਤ ਉਹਦੀ, 2 ਘੰਟੇ ਜੀ, 2 ਘੰਟੇ ਲਾਈ ਤੋਂ ਲਿਆਈ ਤੋਂ ਬਾਅਦ ਸੂਬੀ 2 ਘੰਟੇ ਲੱਗੇ।
ਉਹਦੀ ਕਿਸਮਤ ਕੰਮ ਕਰ ਗਈ ਤੇ ਆਪਣੇ ਤੇ ਆ ਕੇ।
ਚਲੋ ਕੋਈ ਗੱਲ ਨਹੀਂ, ਫਿਰ ਵੀ ਕੋਈ ਨਗੀਨਾ ਹੈ।
ਹਾਂ ਇਹ ਗੱਲ ਮੰਨਣੀ ਪਊ।
ਜਿਵੇਂ
ਤਿੰਨਾਂ ਦਿਨਾਂ ਦਾ ਵਿਖਾ ਦਿੰਨੇ ਇਹਦਾ ਪਸਮਾ।
ਨਹੀਂ ਚੰਗੀ ਗੱਲ, ਵਿਖਾ ਯਾਰ ਜ਼ਰੂਰ ਵਿਖਾ।
ਬੱਚੇ ਲੈਣੇ ਅਗਲੇ ਨੇ ਤਾਂ ਬਹੁਤ ਚੰਗੇ ਨਗੀਨੇ।
ਤੇ ਮੈਂ ਉਨੀ ਦੇ ਰਾਹ ਵਿਖਾਵਾਂ, ਇਹਨੇ ਕਿੱਲੇ ਠੋਕ ਤੇ ਕਰਮ ਵਾਲੀ ਨੇ। ਵੇਖੋ ਏ ਸੱਜਣੋ,
ਇਹ ਗੱਡ ਗਈ ਜੇ ਕਰਮ ਵਾਲੀ, ਵੇਖੋ
ਆ ਕਰੋ ਜੀ,
ਵੇਖੋ ਕਿਆ ਬਾਤ ਆ।
ਅਗਲੇ ਸਾਈਡ ਤੋਂ ਵਿਖਾ ਦਿਓ।
ਹਾਂ
ਆ ਤੁਹਾਨੂੰ ਫਿਰ ਚੈੱਕ ਕਰਾ ਦੂੰ।
ਇੱਕ ਧਾਰ ਦੇ ਦੇ, ਮੈਂ ਡਰਦੀ।
ਨਹੀਂ, ਵਾਕਿਆ ਚੀਜ਼ ਚੀਜ਼ ਹੀ ਹੈ, ਰੂਹ ਵਰਗੀ ਭੋਲੀ ਹੈ ਨਾ ਸਾਹਿਬ। ਕਿਆ ਬਾਤ, ਸੀਲ ਵੇਖੋ ਕਿੱਡੀ ਹੈ, ਦੁਬਾਰਾ ਫੇਰ ਬਹਿ ਗਈ ਤੇ ਆਹ ਨਗੀਨੇ ਥੱਲੇ ਬੱਚਾ ਲਾਤਾ,
ਸੰਧੂ ਸਾਹਿਬ, ਆ ਵੀ ਕੱਟੀ ਬੜੀ ਐਡੀ ਠੰਡੀ ਨਿਕਲੀ।
ਸੀਲ ਬਾਲੀ ਨਿਕਲੀ ਪਹਿਲਾਂ ਨਾ ਜਿਵੇਂ।
ਹਾਂ ਹਾਂਜੀ,
ਕਿਆ ਬਾਤ,
ਇਹ ਬੰਦਾ ਦਾ ਬੱਚਾ ਠੀਕ ਹੈ।
ਸਹੀ ਗੱਲ ਆ, ਕੋਈ ਸ਼ੱਕ ਨਹੀਂ, ਵਾਕਿਆ ਹੀ ਸੁਨੱਪ ਬਹੁਤ ਦਿੱਤਾ ਸੀ ਮਹਾਰਾਜ ਨੇ।
ਇਹਦਾ ਸੰਧੂ ਸਾਹਿਬ
ਸੱਜਣੋ, ਪਸਮਾ ਝੋਟੀ ਨੇ ਕਰ ਲਿਆ ਤੇ ਇੱਥੇ ਆ ਕੇ ਇਹਦੀ ਕਿਸਮਤ ਲਾ ਲਓ ਹਾਰ ਕਰ ਗਈ ਆ, ਤਿਲ ਹੋ ਗਈ ਮਗਰਲੇ ਥਣੋਂ ਯਾਰ।
ਆ ਵੇਖੋ ਥਾਣ ਮਗਰੋਂ।
ਕਿਆ ਬਾਤ, ਬੜਾ ਥਣ ਕੱਢਿਆ ਯਾਰ ਕੱਟੀ ਨੇ, ਬਲੂੰਗੜਾ ਜਿਹਾ ਹੀ ਹੈ ਨਾ ਉਹ।
ਆ ਵੇਖੋ ਸੰਧੂ ਸਾਹਿਬ, ਚਵਾਈ ਬੜੀ ਲੱਗੀ, ਇੱਕੋ ਜੀ ਪੱਧਰ ਹੀ ਟੁਕੀ।
ਇਹ ਗੱਲਾਂ ਪਰ ਕੀ ਆਂਦੇ ਤੇ ਤੇਰੀ ਜਾਲੀਆਂ ਸੱਟਾਂ ਮਾਰ ਗਈਆਂ।
ਆ ਵੇਖੋ, ਆ ਵੇਖੋ,
ਆਏ ਹਾਏ ਹਾਏ, ਕਿਆ ਬਾਤ ਆ ਯਾਰ, ਬੜੀ ਕੱਟੀ ਸੀਗੀ ਯਾਰ ਅਲੋਕਾਰ ਹਨਾ ਬਾਬਾ ਜੀ,
ਐ ਫੁੱਟਬਾਲ ਵਰਗਾ ਲੇਵਾ ਲੱਗਾ ਕਰਮ ਵਾਲੀ ਨੂੰ।
ਵੀ ਉਦੋਂ ਕੋਈ ਜੱਜਮੈਂਟ ਨਹੀਂ ਸੀ।
ਨਾ ਕੋਈ ਜੱਜਮੈਂਟ ਨਹੀਂ ਹੁੰਦੀ।
ਕੋਈ ਚੱਕਰ ਹੀ ਨਹੀਂ ਜੀ, ਤੁਹਾਨੂੰ ਵੀਡੀਓ ਵਿਖਾ ਦਿੰਦੇ ਆ। ਤੇ
ਕਿਆ ਬਾਤ ਆ ਯਾਰ,
ਮੇਰਾ ਬਿੱਲਾ ਇਹਦਾ ਬਹੁਤਾ ਲੰਮਾ ਹੈ। ਅਜੇ ਵੀ ਜੀ, ਇਹ ਅਜੇ ਵੀ ਚਾਰ ਚਾਰ ਉਂਗਲਾਂ ਥਣ ਹੋਰ ਲੰਮਾ ਜੀ।
ਕਰੂਗੀ ਹਨਾ ਜਦੋਂ ਦੁੱਧ ਤੇ ਜੋਸ਼ ਆ ਗਿਆ।
ਹਾਂ, ਤੇ
ਕੀ ਕਰਨਾ ਹੁਣ ਇਹਦਾ ਰੇਟ ਕੀ ਕਰਦੇ ਆ?
ਡਿਮਾਂਡ ਸੰਧੂ ਸਾਹਿਬ ਆਪਾਂ ਨੂੰ ਤਾਂ ਬਹੁਤ ਮਹਿੰਗੀ ਪੈਂਦੀ ਆ,
ਆ
ਮੌਕੇ ਤੇ ਕਰਾਂਗੇ ਹੁਣ,
ਤੇ ਮੌਕੇ ਤੇ ਕਰ ਰਿਹਾ ਮਾਨਤਾਨ।
ਪਤਾ ਹੀ ਆ ਹਨਾ,
ਜੇ ਕੋਈ ਵੀਰ ਭਰਾ ਕੋਈ ਜੇ ਗਾਂ ਬਰੀਡ ਤੇ ਕੋਈ ਕੰਮ ਕਰਨਾ ਚਾਹੁੰਦਾ, ਉਹਦੇ ਨਾਲ ਜੇ ਕੋਈ ਕਰੂ ਫੋਨ ਤੇ ਕਰ
ਜੇ ਕਿ ਭਰਾ ਨੂੰ ਚੰਗੀ ਲੱਗੂ ਤੇ ਕੋਈ ਨਹੀਂ ਨਾ ਵੀ ਲੱਗੂ ਤੇ ਚੱਲ ਕੋਈ।
ਵੀ ਫੋਨ ਤੇ ਕਰ ਲਾਂਗੇ।
ਲਾਂ, ਆ ਇਹਦਾ ਫੋਨ ਤੇ ਕਰ ਲਾਂਗੇ ਰੇਟ।
ਠੀਕ ਆ, ਠੀਕ,
ਆਪਾਂ ਨੂੰ ਤਾਂ ਬੜੀ ਮਹਿੰਗੀ ਪੈਂਦੀ, ਉਹ ਰੇਟ ਤੇ ਮਿਲਣਾ ਨਹੀਂ ਹੁਣ।
ਵਾਕਈ ਚੱਲ ਜਿਹੜਾ ਹੁਣ ਹੋ ਹੀ ਗਿਆ ਹਨਾ, ਗਲਤੀ ਹੋ ਗਈ ਜਦੋਂ, ਬਾਕੀ ਇਹਨੇ ਵਾਹਿਗੁਰੂ ਨੇ ਆਪਣੇ ਘਰੇ ਆ ਕੇ ਹੋਣਾ ਸੀ ਜਿਹੜਾ ਕੰਮ ਹੋਣਾ ਸੀ।
ਹਾਂਜੀ ਹਾਂਜੀ,
ਚਲੋ
ਚਲੋ ਕੋਈ ਹੋਊ ਘਾਟਾ ਵਾਧਾ।
ਕਰਮਾਂ ਦਾ ਫੋਨ ਤੇ ਰੇਟ ਰਹੂਗਾ ਸੱਜਣੋ ਟੌਪ ਦੇ ਨਗੀਨੇ ਦਾ।
ਹਾਂਜੀ ਹਾਂਜੀ, ਅਗਲੀ ਵਿਖਾਓ।
ਠੀਕ ਆ,
ਆਵੇ ਇੱਧਰ ਦੇਖੋ ਨਾ, ਇਹ ਨਹੀਂ ਕਿ ਗੱਲ ਸਾਡੀ ਕੋਈ ਸਿਆਣਪ ਨਹੀਂ ਚੱਲੀ। ਥਣ ਚ ਧਾਰਾਂ ਆਉਂਦੀਆਂ ਏ,
ਹਾਂ
ਆਉਂਦੀਆਂ ਉਹ ਚ ਵੀ
ਦੋ ਤਿੰਨ ਧਾਰਾਂ।
ਵੀ ਸਿਮ ਦਾ ਸੀ ਮਾੜਾ ਮਾੜਾ ਉਦੋਂ ਤਾਂ ਯਾਰ ਬਾਈ ਬੂੰਦ ਬੂੰਦ
ਹਾਂ ਜੀ, ਹਾਂ ਨਹੀਂ,
ਨਹੀਂ, ਉਦੋਂ ਨੀਰਾ ਆਇਆ ਪੂਰਾ ਆਇਆ,
ਹੀ
ਪੰਜ ਚਾਰ ਧਾਰਾਂ ਆਈਆਂ।
ਇੱਕੋ ਜਿਹਾ ਆਇਆ
ਗੱਬਣ ਫੇਰ ਪਾਸ ਹੋ ਜੂਗੀ ਗਾਂ ਨੂੰ
ਉਹ ਨਹੀਂ, ਉਹ ਹਾਂ ਹੋ ਸਕਦੀ।
ਹਨਾ, ਹੋ ਸਕਦੀ ਆ ਜਿਵੇਂ ਨੀਰ ਆ ਗਿਆ, ਹਾਂ ਹੋ ਸਕਦੀ ਆ ਫਿਰ।
ਆ। ਗੱਬਣ ਫੇਰ ਪਾਸ ਹੋ ਸਕਦੀ।
ਹਾਂ
ਚੱਲ ਆਓ।
ਹਾਂਜੀ, ਇਹਦਾ ਮੈਂ ਤਾਂ ਆਖਿਆ ਬੱਚਾ ਲੈ ਗਿਆ ਤੂੰ ਕਿਤੇ ਮੂਹਰੇ ਬੱਧਾ।
ਨਹੀਂ ਨਹੀਂ, ਬੱਚਾ ਅੱਗੇ ਬੱਧਾ, ਉਹ ਕਾਹਲੀ ਪੈਂਦੀ। ਹਾਂਜੀ,
ਓਕੇ, ਇਹਦਾ ਕੀ ਲੇਖਾ ਜੋਖਾ?
ਇਹ ਵੀ ਸੂਈ ਹੈ ਝੋਟੀ, ਦੂਜਾ ਸੂਆ ਸੂਈ ਹੈ, ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਹੋਇਆ ਜੀ।
ਠੀਕ ਆ,
ਇਹਨਾਂ ਨੂੰ ਗੁੱਜਰਾਂ ਦੀ ਵੈਰਾਈਟੀ ਦਾ ਸਿੰਘ ਲੱਗਿਆ।
ਇਹ ਇਕੱਠੀਆਂ ਸੂਈਆਂ ਜਦੋਂ।
ਓਕੇ।
ਹਾਂ,
ਸੂਆ ਦੂਜਾ ਸੂਈ ਆ,
ਦੂਜਾ ਸੂਆ, 11-12 ਕਿਲੋ ਹੁਣ ਬੋਲਾ ਹੋਊ ਇਸ ਟਾਈਮ ਜਿਹੜਾ ਤਿਆਰ, ਜਿਹੜਾ ਚੋ ਲੈਣਾ।
11 12 ਬੋਲਾ, ਕੱਟਾ ਕੇ ਕੱਟੀ ਮਗਰ।
ਕੱਟੀ ਇਹਦੇ ਮਗਰ।
ਓਕੇ, ਲਿਆ ਇਹਨੂੰ ਵੀ ਕਰਾ ਚੈੱਕ ਭੈਣਾਂ ਭਰਾਵਾਂ ਨੂੰ।
ਅੱਜ ਇੱਕ ਤਾਂ ਆਹ ਆਪਾਂ 85 ਦੇ ਦੇਣਗੇ।
ਧੰਨਵਾਦ ਆ। ਜੇ ਅਗਲਾ ਕਹਿੰਦਾ ਬਾਜ਼ਾਰ ਹਨਾ ਆਏ ਆ ਤੇ ਫਿਰ ਆਪਾਂ ਵੀ ਐਂ ਚੱਲੀਏ।
ਹਾਂ,
ਉਹ ਸੰਧੂ ਸਾਹਿਬ ਤੁਹਾਡੇ ਨਾਲ ਅੱਗੇ ਉਹ ਗੱਲ ਕੀਤੀ, ਜੇ ਐ ਬਾਜ਼ਾਰ 'ਚ ਵੀ ਨਾਨਕੇ ਜਿਹੜਾ ਵੀਰ ਭਰਾ ਮੱਝ ਲੈ, ਹਾਂ ਫਿਰ ਰੋਗਾਂ ਸਸਤੀਆਂ ਨਹੀਂ ਜੀ ਮਿਲਣੀਆਂ।
ਅੱਜ ਨਾ ਮਈਆਂ ਲਈਆਂ ਗਈਆਂ ਤਾਂ ਫਿਰ ਲਈਆਂ ਨਹੀਂ ਜਾਂਦੀਆਂ। ਹੈ ਵਾਕਿਆ ਹੀ ਸਹੀ ਗੱਲ ਆ, ਕਿਆ ਬਾਤਾਂ।
ਸੰਧੂ ਸਾਹਿਬ 12 ਤੋਂ ਪਲੱਸ ਝੋਟੀ ਚੱਲੂਗੀ, 13-14 ਕਿਲੋ ਦੀ ਰੇਂਜ 'ਚ।
ਇਹ ਜਿਵੇਂ ਹੁਣ ਤੂੰ ਕਹਿੰਦਾ ਸੀ ਮਾੜੀ ਜੀ ਸਾਈਡ ਜੀ ਕਰ ਗਈ, ਬੱਚਾ ਚੁੰਗ ਗਿਆ ਹਨਾ।
ਆ ਇਹ ਬੱਚਾ ਲੱਗ ਗਿਆ ਸਵੇਰੇ, ਅੱਗੇ ਮੈਂ ਆਖਣ ਦਿਆਂ ਬੰਦੇ ਨੂੰ।
ਠੀਕ ਆ।
ਹਾਂ
ਇਹਦੇ ਕੋਲੇ ਕੱਟਾ, ਕੱਟਾ ਕਿ ਕੱਟੀ?
ਹਾਂ, ਇਹਦੇ ਮਗਰ ਕੱਟੀ।
ਇਹਦੇ ਮਗਰ ਕੱਟੀ।
ਹਾਂ
ਓਕੇ, ਬੜੀ ਨਿੱਗਰ ਨੁੱਗਰ ਆ।
ਹਾਂਜੀ, ਇਹ ਕੁਝ ਵੀ ਕਰ ਸਕਦੀ ਦੁੱਧ 'ਚ।
ਹਾਂ, ਨਸਲ ਹੋਰ ਹੀ ਆ।
ਹਾਂ, ਥੋੜੀ ਜਫਰਾਵਾ ਚ ਆ ਜਾਂਦੀ ਆ।
ਹਾਂ, ਕਰਮਾਂ ਵਾਲੀ। ਚਲੋ ਵਿਖਾ ਦਈਏ ਧਾਰਾਂ ਇਹਦੀਆਂ ਵੀ।
ਇਹਦੀਆਂ ਵਿਖਾ ਦੀ ਮੁੜ ਕੇ ਆਖੂ ਮੈਨੂੰ ਮੇਰੇ ਥੱਲੇ ਬੱਚਾ ਨਹੀਂ ਲਾਇਆ।
ਵਾਕਈ ਸਹੀ ਗੱਲ, ਸਹੀ ਗੱਲ, ਸਹੀ ਗੱਲ। ਸੱਜਣੋ, 4 ਨੰਬਰ ਨੇ ਵੀ ਪਸਮਾ ਕਰਾਤਾ। ਵੀਰ ਕਹਿੰਦਾ ਮਗਰ ਇਹਦੇ ਕੱਟੀ ਆ, 12 ਵਾਂਗੂ ਤਿਆਰ ਮਿਲ ਜੂਗਾ ਇਹਦੇ ਕੋਲੇ, ਤਾਜੀ ਆ।
14 ਕਿਲੋ ਦੁੱਧ ਸੰਧੂ ਸਾਹਿਬ ਭਰੂਗੀ ਇਹ ਕੱਟੀ, ਡਰਦੀ ਡਰ ਤੋਂ।
ਠੀਕ ਆ, ਕਿਆ ਬਾਤ ਆ। ਵੇਖੋ ਝੋਟੀ ਝੋਟੀ ਆ,
ਦੁੱਧ ਤੇ 12 ਕਿਲੋ ਭਾਵੇਂ ਕੰਡਾ ਫੜੀ ਫਿਰੇ ਕੋਈ।
12 ਕਿਲੋ ਦੁੱਧ ਆ, ਭਾਵੇਂ ਕੰਡਾ ਫੜੀ ਫਿਰੇ, ਇੰਨੀ ਖਰੀ ਆ।
ਹਾਂਜੀ,
ਮਗਰ ਕੱਟਾ,
ਆ ਮਗਰ ਕੱਟਾ।
ਧਾਰਾਂ ਵਿਖਾ ਦਈਏ।
ਇਹਦੀਆਂ ਵਿਖਾ ਦਈਏ ਥਣ ਥਣ।
ਦੋ ਗਵਾਲਾ, ਪੂਛ ਸਾਰੀ ਕਾਲੀ ਆ।
ਹਾਂ, ਬੱਚਾ ਨੀਲੀ ਦਾ ਪਾ ਗਈ ਜਾਂਦੇ।
ਉਹ ਮਾਲੀ ਮੂਲੀ ਤੋਂ ਕਈ ਵਾਰੀ ਜਾਂ ਟੀਕੇ ਟੂਕੇ ਤੋਂ ਉਦਾਂ ਹੋ ਜਾਂਦੀ ਬਾਤ ਘਾਟ।
ਹਾਂਜੀ, ਹੁਣ ਆਪਣੇ ਵੀਰ ਭਰਾ ਨੂੰ ਜ਼ਿਆਦਾ ਨੀਲੀ ਦੇ ਦਿਆ ਪਿਆ ਨਾ।
ਹਾਂ ਸੱਜਣੋ, ਦੇਖਿਓ ਪਸਮਾ ਕੀਤਾ ਝੋਟੀ ਨੇ, ਮਗਰ ਬੱਚਾ ਕੱਟਾ। 15 ਦਾ ਸੂਆ ਲਾ ਲਿਓ, ਵੀਰ ਕਹਿੰਦਾ ਤੁਸੀਂ 20 ਦਾ ਲਾ ਲਿਓ।
ਆ ਵੇਖੋ ਕਰਮਾਂ ਨੇ
ਵੇਖੋ, ਮੈਂ ਤੈਨੂੰ ਪਹਿਲਾਂ ਹੀ ਦੱਸਤਾ ਸੀ, ਮੈਂ ਕਿਹਾ ਥਣ ਬੜਾ ਕੰਮ ਦਾ ਲੱਗਾ ਝੋਟੀ ਨੂੰ ਹਨਾ। ਦੁੱਧ 12 ਕਿਲੋ,
12 ਕਿਲੋ ਕੰਡੇ ਵਾਲਾ। ਆ ਵੇਖੋ,
ਕਿਆ ਬਾਤ। ਨਹੀਂ ਵੈਸੇ ਹੀ ਮਹਾਰਾਜ ਦੀ ਕਿਰਪਾ ਨਾਲ ਹੁਣ ਮਈਆਂ ਦਾ ਚੋਣ ਚਾਣ ਹਨਾ, ਤਕਰੀਬਨ ਕੋਈ ਮੈਂ ਭਾਵਾਂ ਮਾੜੀ ਜੀ ਕਿਤੇ ਗਲਤ ਗੁਲਤ ਨਿਕਲ ਜੇ, ਚੋਣ ਦੀ ਨਹੀਂ ਚੰਗੀਆਂ।
ਤਕਰੀਬਨ ਪੋਲਾ ਹੀ ਮਾਲ ਨਿਕਲਦਾ ਚੋਣ।
ਹਾਂ, ਟੀਕੇ ਟੂਕੇ ਨਸਲਾਂ ਨੁਸਲਾਂ ਬਦਲ ਗਈਆਂ।
ਆ ਵੇਖੋ ਸੀਲ ਕਰਮ ਵਾਲੀ ਐਡੀ ਆ, ਉੱਥੇ ਡਰਦੀ ਬਾਹਰ ਆਪਣੇ।
ਹਾਂ, ਨਹੀਂ ਧੱਕੇ ਮਾਰੀ ਜਾ ਭਾਵਾਂ।
ਹਾਂ,
ਤੇ ਇਹਦਾ ਕੀ ਕਰ ਦਈਏ ਰੇਟ?
ਇਹ 85,000 ਦੀ ਦੇ ਦਾਂਗੇ ਜੀ।
80 ਤੇ 5, 85,000।
ਹਾਂ, ਮੁੱਲ ਕਰਨ ਨੂੰ ਭਾਵੇਂ 90 ਕੀਤੀ ਜਾਈਏ, 95 ਕੀਤੀ ਜਾਈਏ।
ਇਹ ਰਾਹ ਲੈ ਜੂਗਾ, ਇੱਕ ਦਸ ਮੰਗਿਆ ਉਹਨੇ ਸਾਡੇ ਤੋਂ। ਅਸੀਂ ਉਹ ਕੰਮ ਚੱਲ, ਅਸੀਂ ਇਹ ਕੰਮ ਚੱਲ ਗਏ ਓ।
ਉਹਨੇ ਵੀਡੀਓ ਵੇਖਣੀ ਹੈ ਜੀ ਤੋਂ ਖਰੀਦੀ ਆਪਾਂ,
ਅੱਛਾ,
ਹਾਂ,
ਉਹਨੇ ਵੀਡੀਓ ਵੇਖਣੀ ਹੈ, ਉਹਨੂੰ ਆਪੇ ਪਤਾ ਲੱਗ ਜਾਣਾ।
ਇਹਦਾ ਵੀ ਇੱਕ, ਇਹਦਾ ਵੀ 80 ਦੀ ਆਖੀ ਆ, 88 ਦੀ ਆਖਿਆ,
ਆਓ 88।
ਹਾਂ, ਮਾਲਕਾਂ ਨੇ
ਇਹਦਾ ਵੀ ਇੱਕ ਦਸ ਮੰਗਿਆ। ਹਾਂ, ਉਹ ਜਿਹੜੀ 90 ਦੀ ਪਹਿਲੇ ਨੰਬਰ ਤੇ ਉਹਦਾ ਇੱਕ 20 ਮੰਗਿਆ ਹੈ, ਜਾਂ ਦੂਜੇ ਨੰਬਰ ਤੇ ਜਿਹੜੀ ਲਾਈ ਹੈ।
ਉਹ ਵੀ ਮੈਂ ਚ ਕਰਤੂਤ ਚੰਗੀ।
ਹਾਂ, ਤੇ ਜਿਹਦੀ ਜਿਹੜੀ ਪਹਿਲੇ ਨੰਬਰ ਦੀ 1.25 ਲੱਖ ਦੀ ਹੈਗੀ, ਉਹ 2 ਲੱਖ ਹੀ ਮੰਗਦੇ ਰਹੇ 15 ਦਿਨ।
ਇਹ
ਓਕੇ
ਹਾਂ,
ਇੱਧਰ ਦੇਖੋ,
ਵੀ ਯਾਰ ਮੁੜ ਬਹੁਤ ਆਇਆ ਨਾ,
ਤੇ ਪਰ ਮੋੜ ਆਇਆ ਸੰਧੂ ਸਾਹਿਬ, ਇਹ ਨਹੀਂ ਕਿ ਗੱਲ ਮੁਫਤ ਹੀ ਹੋ ਗਈਆਂ ਇਹ।
ਝੋਟੀਆਂ ਮਹੀਂ 'ਚ ਆ ਮੁੱਲ ਇੰਨਾ ਦੁੱਧ
ਨਹੀਂ ਨਹੀਂ ਨਹੀਂ,
ਹਾਂ, ਇਹਨਾਂ ਦੁੱਧ
ਨਹੀਂ ਮਿਲਦਾ,
ਨਹੀਂ ਮਿਲਦਾ, ਨਹੀਂ
ਨਹੀਂ ਮਿਲਦਾ, ਝੋਟੀ ਮੈਂ
ਝੋਟੀ ਮੈਂ 'ਚ ਨਹੀਂ ਮਿਲਦਾ।
ਨਹੀਂ ਮਿਲਦਾ, ਨਹੀਂ ਮਿਲਦਾ।
ਨਹੀਂ ਮਿਲਦਾ। ਜਿਹਨੇ ਪਾਲੀ ਉਹਨੂੰ ਕੁਝ ਮਿਲਣਾ ਚਾਹੀਦਾ।
ਹਾਂ, ਜਿਹਨੇ ਯਾਰ ਖੁਰ ਵਢਾਏ ਆ।
ਸੰਧੂ ਸਾਹਿਬ ਆਹ ਰੇਟ ਥੋੜਾ ਕੋਈ, ਆਪਾਂ ਚੱਲ ਹੁਣ ਲਿਆਂਦੀਆਂ ਬਾਹਰੋਂ ਤਾਂ ਕਰਕੇ ਦੇ ਦੇਣੀਆਂ, ਜੇ ਰੇਟ ਥੋੜਾ ਕੋਈ।
ਨਹੀਂ ਰੇਟ ਬਾਈ ਕੀ
ਹਾਂਜੀ,
ਇਹ ਫੱਗਣ
ਵਟਿਆ ਅਗਲੇ ਨੇ,
ਜਿੰਨੀ ਖਿੱਚ ਲਿਆ।
ਜਾ ਕੇ ਇੰਨੇ ਦੀਆਂ ਵਿਕਣੀਆਂ ਜੀ ਜਿੰਨੇ ਦੀ ਅੱਜ ਵਿਕਣੀਆਂ ਜੀ।
ਵਾਕਿਆ ਸਹੀ ਹੈ ਤੇਰੀ ਗੱਲ।
ਉਦੋਂ ਇੱਕ 20 ਦੀ ਹੋਣੀ ਜੋ 15 ਦੀ ਹੋਣੀ ਜੋ ਇਹਦੇ ਨਾਲ ਦੀ, ਜੇ ਨਾ ਆਈ ਤੇ ਵੀਡੀਓ ਕੱਢ ਕੇ ਰੱਖ ਲੈ।
ਹਾਂ, ਤੇ ਇਹਦਾ
ਹਾਂ।
ਇਹ ਵੀ ਸੂਈ ਸਵਾਈ ਜੀ, ਇਹਨੂੰ ਸੂਈ ਨੂੰ ਕੋਈ 10 ਦਿਨ ਮੰਨ ਲਏ, 15 ਮੰਨ ਲਏ।
ਠੀਕ ਆ, ਇਹਦਾ ਆਹ ਕੱਟਾ, ਦੁੱਧ ਇਹਦੇ ਕੋਲੇ 12 ਕਿਲੋ ਦੁੱਧ ਤੇ ਆਹ ਵਾਲਾ ਬੱਚਾ ਆ ਗਿਆ ਇਹਦਾ।
ਆਹ ਬੱਚਾ ਜ਼ੋਰ ਲੱਗਦਾ। ਹਾਂ, ਦੁੱਧ 12 ਕਿਲੋ ਹੋਣਾ ਇਸ ਟਾਈਮ। ਹਾਂ,
ਓਕੇ, ਚੋਣ ਬੜਾ ਚੰਗਾ ਹੋਊਗਾ,
ਚਵਾਈ ਚੂਈ ਬਹੁਤ ਚੰਗੀ ਇਹਦੀ ਵੀ।
ਸੂਆ ਅਗਲਾ ਆਪੇ ਲਾ ਲੇ।
ਸੂਆ ਆਪੇ ਆਪਦਾ ਕੋਈ ਸਮਝ ਲਾਵੇ।
ਹਾਂ, ਸਿਆਣੀ ਗੱਲ, ਉਹ ਨੀਲੀ ਦਾ।
ਉਂਝ ਆਪਾਂ ਨੂੰ ਤਾਂ ਤੀਜਾ, ਹਾਂ ਤੀਜਾ ਸੂਆ ਕਹਿ ਕੇ ਦਿੱਤੀ ਆ, ਅੱਗੋਂ ਆਪਦੀ ਸਮਝ ਲਾ ਸਕਦਾ ਕੋਈ ਵੀਰ ਭਰਾ।
ਧੰਨਵਾਦ। ਥੱਲਿਓਂ ਚੰਗੀ ਆ,
ਹਾਂ, ਥੱਲੇ ਉਹ ਬਹੁਤ ਚੰਗੀ, ਦੁੱਧ ਨੂੰ ਬਹੁਤ ਚੰਗੀ ਆ।
ਤੋਰਾ ਤਾਰਾ ਵੀ ਚੰਗਾ ਮੈਂ ਦਾ।
ਹਾਂ,
ਕਿਆ ਬਾਤ, ਵੇਖੋ ਕਮਾਲੋ ਸ਼ਾਹ, ਕਿਆ ਬਾਤ। ਅੱਖਾਂ ਚਿੱਟੀਆਂ, ਮਗਰਲੇ ਪੈਰ ਧੁੱਪੇ, ਨੀਲੀ ਦੀ ਕੱਟਾ ਇਹਦੇ ਮਗਰ ਸੱਜਣੋ, ਨੋਟ ਕਰ ਲਿਓ ਨੀਲੀ ਦਾ।
ਆ ਇਹਦੇ ਮਗਰ ਕੱਟਾ ਜੀ।
ਵੇਖੋ ਆਹ ਬੱਚਾ ਇਹਦਾ ਜਿਹੜੇ ਤੇ ਗਈ ਸੀ। ਤੇ ਇਹ ਕਿੰਨੇ ਦੀ ਦਈਏ ਸ਼ਾਹ?
ਇਹਦੀ 75,000 ਡਿਮਾਂਡ ਆ ਸੰਧੂ ਸਾਹਿਬ।
75,000 ਰੁਪਿਆ।
ਹਾਂਜੀ
ਓਕੇ, ਇਹਦਾ 85 ਹਨਾ, ਇਹਦਾ 88 ਲੈਣ ਦੇਣ।
ਹਾਂਜੀ, ਇਹਦਾ 85, ਇਹ 88 ਦੀ ਆਖਿਆ। ਹਾਂਜੀ,
ਇਹਦਾ ਹੱਥ ਫੋਨ ਤੇ, ਸੌਰੀ,
ਇਹਦਾ ਫੋਨ ਤੇ ਆਖਿਆ ਆ 90,000 ਦੀ।
ਨੀਲੀ ਰਾਵੀ ਦਾ ਮੁੱਲ ਫੋਨ ਤੇ ਇਹਦਾ 90, ਇਹਦਾ 125 ਕਰਾਂਗੇ ਮਾਨਤਾਨ ਆਇਆਂ ਦਾ ਹਨਾ।
ਹਾਂਜੀ ਹਾਂ, 125। ਹਾਂਜੀ, ਹੋ ਜਾਊਗਾ ਜੀ। ਹਾਂਜੀ, ਹਾਂ ਝੋਟੀ ਕੱਟੀ ਕੱਟੀ।
ਪਰ ਝੋਟੀ ਝੋਟੀ ਆ ਵਾਕਈ ਹਨਾ, ਵੀ ਜਿਹੜਾ ਲੈ ਗਿਆ ਕਰੂਗਾ ਯਾਦ, ਵੀ ਜੇ ਘਰੇ ਵੀ ਰੱਖੇ ਤਾਂ ਟੌਰਾਂ ਨਾਲ ਦੁੱਧ ਪੀਵੇ ਤੇ ਗਾਂਹ ਨੂੰ ਵਾਧੇ ਆਵੇ ਹਨਾ।
ਹਾਂਜੀ ਸੰਧੂ ਸਾਹਿਬ ਡਬਲ ਹੋਣੀ ਆ, ਡਬਲ ਹੋਣੀ ਕਰਮ ਵਾਲੀ।
ਹਾਂ ਵਾਕਈ
2 ਲੱਖ ਤੇ ਕਿਤੇ ਨਹੀਂ ਗਿਆ।
ਚੰਗੀ ਝੋਟੀ ਆ, ਬਰੀਡ ਨਸਲ ਵਾਲੀ ਆ।
ਹਾਂਜੀ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਸਾਰੇ ਪਸ਼ੂ ਤਸੱਲੀ ਨਾਲ ਵਿਖਾਏ ਆ ਤੁਹਾਨੂੰ ਆਪਦੇ ਜਾਣੀ, ਬਾਕੀ ਕੋਈ ਰਹਿ ਗਈ ਕਮੀ ਪੇਸ਼ੀ ਦਾ ਜ਼ਰੂਰ ਆਪਦੀ ਤਸੱਲੀ ਕਰਿਓ। ਧੰਨਵਾਦ ਵੀਡੀਓ ਨੂੰ ਵੇਖਣ।